ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, Safal kissan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਦੀ ਵੀਡੀਓ 'ਚ ਆਪਾਂ ਪੂਸਾ basmati ਚੌਦਾਂ ਸੌ ਇੱਕ ਬਾਰੇ ਡਿਟੇਲ 'ਚ ਗੱਲ ਕਰਾਂਗੇ। ਕਾਫੀ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਸੀ। ਜੋ ਵੀ ਨਵੇਂ ਵੀਰ ਆਪਣੇ ਚੈਨਲ ਤੇ ਆਏ ਨੇ, ਘੰਟੀ ਵਾਲਾ ਬਟਨ ਦਬਾ ਕੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਜੋ ਅੱਗੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੇ ਰਹਿਣ। ਵੀਡੀਓ ਨੂੰ ਅੱਗੇ ਵੀ ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਕਿਸਾਨ ਵੀਰੋ, ਚੌਦਾਂ ਸੌ ਇੱਕ ਜੋ ਕਿਸਮ ਹੈਗੀ ਆ, ਕਾਫੀ ਪੁਰਾਣੀ ਕਿਸਮ ਹੈ। ਪੂਸਾ ਵੱਲੋਂ ਇਹ ਜਿਹੜੀ ਕਿਸਮ ਸੀ ਰਿਲੀਜ਼ ਕੀਤੀ ਗਈ ਸੀ। ਪੰਜਾਬ ਹਰਿਆਣਾ ਦੇ ਕਿਸਾਨ ਕਾਫੀ ਵੱਡੇ ਰਕਬੇ ਦੇ ਵਿੱਚ ਇਹਦੀ ਕਾਸ਼ਤ ਕਰਦੇ ਨੇ। ਝਾੜ ਪੱਖੋਂ ਪਿਛਲੇ ਸਾਲ ਜਿੱਦਾਂ ਦਾ ਇਹਦਾ ਝਾੜ ਸੀ ਤੇ ਉੱਪਰੋਂ ਰੇਟ ਵੀ ਬਹੁਤ ਵਧੀਆ ਮਿਲਿਆ ਕਿਸਾਨ ਵੀਰਾਂ ਨੂੰ, ਤਾਂ ਇਸ ਸਾਲ ਜਿਹੜਾ ਕਿਸਾਨ ਵੀਰਾਂ ਦੇ ਵਿੱਚ ਇਸ ਵੈਰਾਈਟੀ ਨੂੰ ਲਗਾਉਣ ਦਾ ਜਿਹੜਾ ਉਤਸ਼ਾਹ ਪੈਦਾ ਹੋ ਰਿਹਾ। ਤਾਂ ਕਿਸਾਨ ਵੀਰੋ, ਪਨੀਰੀ ਤੋਂ ਲੈ ਕੇ ਲਵਾਈ ਤੱਕ ਇੱਕ ਸੌ ਪੰਤਾਲੀ ਇੱਕ ਸੌ ਪੰਜਾਹ ਦਿਨ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਆ। ਤੇ ਇਸ ਵੈਰਾਈਟੀ ਨੇ ਜਿਹੜਾ ਹੈਗਾ ਕਿਸਾਨ ਵੀਰਾਂ ਦੇ ਮਿਆਰ ਨੂੰ ਬਹੁਤ ਵਧੀਆ ਉੱਚਾ ਚੱਕਿਆ। ਪਿਛਲੇ ਸਾਲਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਤਾਂ ਜਦੋਂ ਵੀ ਆਪਾਂ ਨੇ ਪਨੀਰੀ ਬੀਜਣੀ ਆ, ਬੀਜ ਦੀ ਸੋਧ ਤੁਸੀਂ ਜ਼ਰੂਰ ਕਰਨੀ ਆ। ਤੁਸੀਂ ਚਾਹੇ ਬਾਜ਼ਾਰ ਦਾ ਜਿਹੜਾ ਬੀਜ ਖਰੀਦ ਰਹੇ ਹੋ ਜਾਂ ਤੁਹਾਡੇ ਘਰ ਦਾ ਬੀਜ ਹੈਗਾ, ਉਹਦੀ ਸੋਧ ਬਹੁਤ ਜ਼ਰੂਰੀ ਹੁੰਦੀ ਆ, ਕਿਉਂਕਿ ਇਸ ਵੈਰਾਈਟੀ ਦੇ ਵਿੱਚ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਦੇਖਣ ਨੂੰ ਜਿਹੜਾ ਮਿਲਿਆ ਫੁੱਟ ਰੋਟ, ਜਿਹਨੂੰ ਆਪਾਂ ਝੰਡਾ ਰੋਗ ਦੀ ਸਮੱਸਿਆ ਕਹਿੰਦੇ ਆ, ਤਾਂ ਬਹੁਤ ਸਮੱਸਿਆ ਦੇਖਣ ਨੂੰ ਮਿਲੀ ਆ ਪਿਛਲੇ ਸਾਲਾਂ ਦੇ ਵਿੱਚ। ਪਿਛਲੇ ਸਾਲ ਦਾ ਜਿਹੜਾ ਪਨੀਰੀਆਂ ਦੇ ਵਿੱਚ ਹੀ ਜਿਹੜਾ ਹੈਗਾ ਝੰਡਾ ਬਣਨਾ ਸ਼ੁਰੂ ਹੋ ਗਿਆ ਸੀ। ਤਾਂ ਸਭ ਤੋਂ ਪਹਿਲੇ ਬੀਜ ਦੀ ਸੋਧ ਕਰੋ, ਬੀਜ ਨੂੰ ਨਮਕ ਵਾਲੇ ਪਾਣੀ ਦੇ ਵਿੱਚ, ਤੇ ਬਾਅਦ ਦੇ ਵਿੱਚ ਜਿਹੜਾ ਤੁਸੀਂ ਟ੍ਰਾਈਕੋਡਰਮਾ ਨਾਲ ਜਾਂ ਕਾਰਬੈਂਡਾਜ਼ਿਮ ਸੰਪ੍ਰਿੰਟ ਦਵਾਈ ਨਾਲ ਇਹਦੀ ਸੋਧ ਕਰ ਸਕਦੇ ਹੋ, ਕਿਉਂਕਿ ਪਿਛਲੇ ਸਾਲ ਮੇਰੇ ਖੇਤ ਦੇ ਵਿੱਚ ਵੀ ਝੰਡਾ ਰੋਗ ਦੀ ਸਮੱਸਿਆ ਸੀਗੀ। ਅਸੀਂ ਕਾਫੀ ਸਾਲਾਂ ਤੋਂ ਇਸ ਵੈਰਾਈਟੀ ਨੂੰ ਲਗਾ ਰਹੇ ਹਾਂ, ਪਰ ਜਿਹੜੇ ਬੂਟੇ ਜਿਹੜੇ ਪਨੀਰੀ ਦੇ ਵਿੱਚ ਲੱਗ ਗਏ ਸੀਗੇ, ਤਾਂ ਉਹੀ ਸੀ ਅੱਗੇ ਆਪਾਂ ਜਿਹੜਾ ਹੈਗਾ ਉਹਦੀ ਰੋਕਥਾਮ ਕਰ ਲਈ ਸੀ ਟ੍ਰਾਈਕੋਡਰਮਾ ਤੇ ਸੂਡੋਮੋਨਾਸ ਵਗੈਰਾ ਥੱਲੇ ਪਾ ਕੇ। ਤਾਂ ਬੀਜ ਦੀ ਸੋਧ ਕਰਨੀ ਜਿਹੜੀ ਬਹੁਤ ਜ਼ਰੂਰੀ ਹੈਗੀ ਆ।
ਕਿਉਂਕਿ ਇਹ ਵੈਰਾਈਟੀ ਜਿਹੜੀ ਹੈਗੀ ਆ, ਜਿੱਦਾਂ ਆਪਣੇ ਘਰ ਦੇ ਵਿੱਚ ਬੱਚੇ ਹੁੰਦੇ ਆ, ਉਹਨਾਂ ਦਾ ਪਾਲਣ ਪੋਸ਼ਣ ਆਪਾਂ ਕਰਦੇ ਆ, ਉੱਦਾਂ ਹੀ ਇਸ ਵੈਰਾਈਟੀ ਦਾ ਕਰੈਕਟਰ ਹੈਗਾ। ਸਾਰੀਆਂ ਹੀ ਬਿਮਾਰੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਇਸ ਵੈਰਾਈਟੀ ਦੇ ਵਿੱਚ, ਜਿੱਦਾਂ ਸਟੈਮ ਰੋਟ ਹੋ ਗਈ, ਨੈਕ ਬਲਾਸਟ ਹੋ ਗਈ, ਲੀਫ ਬਲਾਸਟ ਹੋ ਗਈ, ਕੋਲਰ ਬਲਾਸਟ ਹੋ ਗਈ, ਫੁੱਟ ਰੋਟ, ਝੰਡਾ ਰੋਗ ਜਿਹੜਾ ਹੈਗਾ ਉਹ ਕਾਫੀ ਵੱਡੇ ਪੱਧਰ ਤੇ ਆਪਾਂ ਨੂੰ ਦੇਖਣ ਨੂੰ ਮਿਲਦਾ। ਤਾਂ ਮੈਂ ਇੱਥੇ ਤੁਹਾਨੂੰ ਡਰਾ ਨਹੀਂ ਰਿਹਾ, ਅਵੇਅਰ ਕਰ ਰਿਹਾ, ਕਿਉਂਕਿ ਅਸੀਂ ਲਾਉਣੇ ਆ ਤਾਂ ਹਰ ਇੱਕ ਬੰਦੇ ਨੂੰ ਆਪਣਾ ਐਕਸਪੀਰੀਅੰਸ ਹੋ ਜਾਂਦਾ ਤੇ ਤੁਹਾਨੂੰ ਅਕਸਰ ਹੀ ਆਪਣਾ ਪਤਾ ਹੀ ਹੈਗਾ ਕਿ ਆਪਾਂ ਵਿਊ ਦੇ ਚੱਕਰ ਦੇ ਵਿੱਚ ਉੱਦਾਂ ਦਾ ਕੁਛ ਭੜਕਾਊ ਭਾਸ਼ਣ ਤੁਹਾਡੇ ਨਾਲ ਨਹੀਂ ਕਰਦੇ, ਕਿਉਂਕਿ ਖੁਦ ਕਿਸਾਨ ਹੈਗੇ ਆ ਆਪਾਂ, ਹਰੇਕ ਕਿਸਾਨ ਵੀਰ ਨੂੰ ਜਿਹੜਾ ਪਤਾ ਹੁੰਦਾ। ਤਾਂ ਕਿਸਾਨ ਵੀਰੋ, ਜਿਹੜਾ ਸਾਰੀ ਜਿਹੜੀ ਸ਼ੁਰੂਆਤ ਹੁੰਦੀ ਆ ਬਿਮਾਰੀ ਦੀ, ਬੀਜ ਤੋਂ ਹੀ ਹੁੰਦੀ ਆ। ਬੀਜ ਜਿਹੜਾ ਹੈਗਾ ਚੰਗਾ ਹੋਵੇ ਤਾਂ ਆਪਣੀ ਫਸਲ ਜਿਹੜੀ ਹੁੰਦੀ ਆ ਚੰਗੀ ਹੁੰਦੀ ਆ। ਇਹ ਮੇਰਾ ਜਿਹੜਾ ਹੈਗਾ ਬੀਜ ਤੁਸੀਂ ਦੇਖ ਰਹੇ ਹੋ ਚੌਦਾਂ ਸੌ ਇੱਕ ਦਾ। ਤਾਂ ਆਪਾਂ ਇਹਦੀ ਜਿਹੜੀ ਪਨੀਰੀ ਦੀ ਬਿਜਾਈ ਵੀਹ ਮਈ ਤੋਂ ਬਾਅਦ ਕਰਾਂਗੇ। ਸਭ ਤੋਂ ਪਹਿਲੇ ਜਿਹੜਾ ਆਪਾਂ ਨਮਕ ਵਾਲੇ ਪਾਣੀ ਵਿੱਚ ਬੀਜ ਦੀ ਸੋਧ ਕਰਾਂਗੇ। ਉਸ ਤੋਂ ਬਾਅਦ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਟ੍ਰਾਈਕੋਡਰਮਾ ਦਾ ਮੈਂ ਇੰਤਜ਼ਾਮ ਕਰ ਲਿਆ ਤੇ ਟ੍ਰਾਈਕੋਡਰਮਾ ਨਾਲ ਜਿਹੜਾ ਆਪਾਂ ਇਹਦੀ ਸੋਧ ਕਰਕੇ ਬਿਜਾਈ ਕਰਾਂਗੇ। ਤੇ ਜੋ ਨਵੇਂ ਕਿਸਾਨ ਵੀਰ ਜੁੜੇ ਨੇ, ਜੋ basmati ਲਗਾਉਣੀ ਜਿਨ੍ਹਾਂ ਨੇ ਜਾਂ ਚੌਦਾਂ ਸੌ ਇੱਕ ਲਗਾਉਣਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।